ਤਾਂ ਖੰਨਾ ਦੇ ਵਿੱਚ ਇੱਕ ਵਿਆਹੁਤਾ ਤੇ ਉਸਦੀ ਬੱਚੀ ਦੇ ਕਿਡਨੈਪ ਹੋਣ ਦੀ ਕਹਾਣੀ ਦੇ ਵਿੱਚ ਸਨਸਨੀਖੇਜ਼ ਖੁਲਾਸੇ ਹੋਏ ਨੇ। ਦਰਅਸਲ ਜੋ ਵਿਆਹੁਤਾ ਉਹ ਆਪਣੀ ਬੇਟੀ ਦੇ ਨਾਲ ਖੁਦ ਹੀ ਆਪਣੇ ਆਸ਼ਿਕ ਦੇ ਨਾਲ ਜਿਹੜੀ ਹੈ ਉਹ ਚਲੀ ਗਈ ਸੀ। ਉਸ ਦਾ ਆਸ਼ਿਕ ਘਰ ਦੇ ਵਿੱਚ ਮੂੰਹ ਬੰਨ੍ਹ ਕੇ ਆਉਂਦਾ ਹੈ ਅਤੇ ਕਹਾਣੀ ਰਚੀ ਜਾਂਦੀ ਕਿਡਨੈਪਿੰਗ ਦੀ। ਤਾਂ ਉਸ ਦਾ ਜੋ ਆਸ਼ਿਕ ਹੈ ਉਹ ਖੁਦ ਹੀ ਜੋ ਹੈ ਉਹ ਕਿਡਨੈਪਰ ਬਣ ਕੇ ਆਉਂਦਾ ਹੈ ਤੇ ਆਪਣੀ ਪ੍ਰੇਮਿਕਾ ਨੂੰ ਤੇ ਉਸਦੀ ਬੇਟੀ ਨੂੰ ਜਿਹੜਾ ਲੈ ਕੇ ਉਹ ਫਰਾਰ ਹੋ ਜਾਂਦਾ ਹੈ। ਦਰਅਸਲ ਖੰਨਾ ਦੇ ਕੇਹਰ ਸਿੰਘ ਕਲੋਨੀ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਇੱਕ ਘਰ ਦੇ ਵਿੱਚ ਇੱਕ ਮੁੰਡਾ ਦਾਖਲ ਹੁੰਦਾ ਹੈ। ਤਾਂ ਉਸ ਤੋਂ ਬਾਅਦ ਉਹ ਘਰ ਦੇ ਵਿੱਚ ਦਾਖਲ ਹੋਣ ਤੋਂ ਬਾਅਦ, ਹਾਲਾਂਕਿ ਮੂੰਹ ਉਹਦਾ ਬੰਨਿਆ ਹੁੰਦਾ ਹੈ, ਤਾਂ ਘਰ ਦੇ ਵਿੱਚ ਦਾਖਲ ਹੋ ਕੇ ਬੈੱਡ ਤੇ ਬੈਠੀ ਇੱਕ ਛੋਟੀ ਜਿਹੀ ਬੱਚੀ ਨੂੰ ਗੋਦੀ ਚੱਕ ਲੈਂਦਾ ਹੈ ਤੇ ਨਾਲ ਹੀ ਜਿਹੜੀ ਇਹ ਉਸਦੀ ਮਾਂ ਸੀਗੀ ਉਸ ਨੂੰ ਜੋ ਲੈ ਕੇ ਉਹ ਗੱਡੀ ਦੇ ਵਿੱਚ ਸੁੱਟ ਲੈਂਦੇ ਨੇ। ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਪੁਲਿਸ ਤੱਕ ਪੂਰਾ ਮਾਮਲਾ ਪੁੱਜਦਾ, ਪਰ ਜਦੋਂ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਗਹਿਰਾਈ ਦੇ ਨਾਲ ਕੀਤੀ ਗਈ ਤਾਂ ਉਸ ਤੋਂ ਬਾਅਦ ਹੈਰਾਨੀਜਨਕ ਖੁਲਾਸੇ ਹੋਏ। ਦਰਅਸਲ ਜਿਹੜੀ ਕੁੜੀ ਕਿਡਨੈਪ ਹੋਈ ਸੀ, ਬਲਕਿ ਉਹ ਕਿਡਨੈਪ ਨਹੀਂ ਸੀ ਹੋਈ, ਪੂਰੀ ਕਹਾਣੀ ਰਚੀ ਗਈ ਸੀ। ਉਹ ਆਪਣੇ ਖੁਦ ਪ੍ਰੇਮੀ ਦੇ ਨਾਲ ਚਲੀ ਗਈ ਸੀ। ਉਸਦਾ ਪ੍ਰੇਮੀ ਹੀ ਕਿਡਨੈਪਰ ਬਣ ਕੇ ਜਿਹੜਾ ਉਹ ਆਇਆ ਸੀ, ਘਰ ਦੇ ਵਿੱਚ ਦਾਖਲ ਹੋਇਆ ਸੀ ਤੇ ਆਪਣੀ ਪ੍ਰੇਮਿਕਾ ਤੇ ਉਸਦੀ ਬੱਚੀ ਨੂੰ ਜਿਹੜਾ ਲੈ ਕੇ ਉਹ ਚਲਿਆ ਜਾਂਦਾ ਸੀ। ਤਾਂ 22 ਜਨਵਰੀ ਦੇ ਵਿੱਚ ਇਹ ਪੂਰੀ ਜਿਹੜੀ ਹੈ ਉਹ ਘਟਨਾ ਵਾਪਰੀ ਸੀ, ਜਿਸ ਦੇ ਵਿੱਚ ਇੱਕ ਬੇਟੀ, ਛੋਟੀ ਬੱਚੀ ਅਤੇ ਨਾਲ ਹੀ ਸ਼ਿਵਾਨੀ ਜਿਹੜੀ ਕਿ ਕਿਡਨੈਪ ਹੋਈ ਸੀ, ਵਿਆਹੁਤਾ ਤਾਂ ਸ਼ਿਵਾਨੀ ਸੀਗੀ, ਤਾਂ ਦੋਵਾਂ ਨੂੰ ਕਿਡਨੈਪ ਕੀਤਾ ਗਿਆ ਸੀ। ਪੁਲਿਸ ਨੇ ਦਰਅਸਲ ਜੋ ਜਾਂਚ ਪੜਤਾਲ ਕੀਤੀ ਤਾਂ ਜਿਹੜੀ ਗੱਡੀ ਦੇ ਵਿੱਚ ਸ਼ਿਵਾਨੀ ਨੂੰ ਤੇ ਉਸਦੀ ਬੇਟੀ ਨੂੰ ਕਿਡਨੈਪ ਕੀਤਾ ਗਿਆ ਸੀ ਤਾਂ ਉਹ ਮੰਡੀ ਗੋਬਿੰਦਗੜ੍ਹ ਦੇ ਵਿੱਚ ਜਾ ਕੇ ਟਰੇਸ ਹੁੰਦੀ ਹੈ। ਉਸ ਤੋਂ ਬਾਅਦ ਪੁਲਿਸ ਪੂਰੀ ਤਹਿਕੀਕਾਤ ਕਰਦੀ ਹੈ, ਜਾਂਚ ਪੜਤਾਲ ਕਰਦੀ। ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਸਦੀ ਸ਼ਿਵਾਨੀ ਨੂੰ ਤੇ ਉਸਦੀ ਬੇਟੀ ਨੂੰ ਜਿਹੜਾ ਪਿੰਡ ਤੂਰਾ ਦੇ ਵਿੱਚ ਜਿਹੜਾ ਗਾ ਰੱਖਿਆ ਹੋਇਆ, ਤੂਰਾ ਪਿੰਡ ਦੇ ਵਿੱਚ ਰੱਖਿਆ ਹੁੰਦਾ। ਉਸ ਤੋਂ ਬਾਅਦ ਪੂਰੀ ਕਹਾਣੀ ਜੋ ਸਾਹਮਣੇ ਆਉਂਦੀ ਹੈ, ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਜਿਹੜੀ ਸ਼ਿਵਾਨੀ ਸੀ ਉਸਦੇ ਵਿਸ਼ਾਲ ਠਾਕੁਰ ਦੇ ਨਾਲ 3 ਸਾਲਾਂ ਤੋਂ ਅਫੇਅਰ ਚੱਲ ਰਿਹਾ ਸੀ। ਸ਼ਿਵਾਨੀ ਦੀ ਮਰਜ਼ੀ ਦੇ ਬਗੈਰ ਉਸਦੇ ਮਾਪਿਆਂ ਨੇ ਉਸਦਾ ਵਿਆਹ ਕਿਤੇ ਹੋਰ ਕਰਤਾ ਸੀ, ਪਰ ਪਿਆਰ ਇਹ ਲਗਾਤਾਰ ਚੱਲ ਰਿਹਾ ਸੀ ਸ਼ਿਵਾਨੀ ਦਾ ਤੇ ਵਿਸ਼ਾਲ ਦਾ, ਅਤੇ ਉਹ ਆਪਣੇ ਆਸ਼ਿਕ ਦੇ ਨਾਲ ਜੋ ਹੈ ਵਿਸ਼ਾਲ ਦੇ ਨਾਲ ਭੱਜਣਾ ਚਾਹੁੰਦੀ ਸੀ। ਇਸ ਲਈ ਝੂਠੀ ਕਹਾਣੀ ਬਣਾਈ ਗਈ, ਕਿਡਨੈਪਿੰਗ ਦੀ ਕਹਾਣੀ ਬਣਾਈ ਗਈ ਅਤੇ ਉਸ ਤੋਂ ਬਾਅਦ ਉਹ ਵਿਸ਼ਾਲ ਦੇ ਨਾਲ ਰਹਿ ਰਹੀ ਸੀ। ਤਾਂ ਪੂਰਾ ਪਰਦਾਫਾਸ਼ ਇਸ ਪੂਰੇ ਮਾਮਲੇ ਦਾ ਹੋਇਆ। ਜਿਹੜਾ ਮਾਮਲਾ ਅਗਵਾ ਦਾ ਦੱਸਿਆ ਜਾ ਰਿਹਾ ਸੀ, ਕਿਡਨੈਪਿੰਗ ਦਾ ਦੱਸਿਆ ਜਾ ਰਿਹਾ ਸੀ, ਉਹ ਮਾਮਲਾ ਪਿਆਰ ਮੁਹੱਬਤ ਦਾ ਨਿਕਲਿਆ। ਉਸ ਤੋਂ ਬਾਅਦ ਪੂਰਾ ਮਾਮਲਾ ਜਿਹੜਾ ਕਿ ਇਹ ਸਾਫ਼ ਹੋ ਜਾਂਦਾ ਹੈ।
ਦੁਪਹਿਰ ਦੇ ਟਾਈਮ 'ਤੇ 112 ਤੋਂ ਕੰਪਲੇਂਟ ਆਈ ਕੰਟਰੋਲ ਰੂਮ ਤੋਂ ਅਤੇ ਉਹਦੇ ਵਿੱਚ ਦੱਸਿਆ ਗਿਆ ਵੀ ਚਾਰ ਨੌਜਵਾਨ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ, ਕਾਰ ਦੇ ਵਿੱਚ ਆ ਕੇ ਅਤੇ ਉਹਨਾਂ ਦੀ ਨੂੰਹ ਨੂੰ ਅਤੇ 1.5 ਸਾਲ ਦੀ ਬੱਚੀ ਨੂੰ ਅਗਵਾ ਕਰਕੇ ਲੈ ਗਏ। ਅਤੇ ਮਾਨਯੋਗ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਡੀਐਸਪੀ ਸਾਹਿਬ ਦੀ ਯੋਗਵਾਈ ਦੇ ਨਾਲ ਪੁਲਿਸ ਟੀਮ ਮੌਕੇ 'ਤੇ ਪਹੁੰਚੀ, ਜਿਨ੍ਹਾਂ ਨੇ ਇਹਨੂੰ ਪੂਰੇ ਨੂੰ ਵੈਰੀਫਾਈ ਕੀਤਾ ਅਤੇ ਸੀਸੀਟੀਵੀ ਕੈਮਰੇ ਥਰੂ ਗੱਡੀ ਦਾ ਨੰਬਰ ਟਰੇਸ ਕਰਕੇ ਅਤੇ ਮੰਡੀ ਗੋਬਿੰਦਗੜ੍ਹ ਤੋਂ ਜਾ ਕੇ ਇਹ ਗੱਡੀ ਟਰੇਸ ਕੀਤੀ ਅਤੇ ਗੱਡੀ ਤੋਂ ਬਾਅਦ ਤੂਰਾ ਪਿੰਡ ਦੇ ਵਿੱਚੋਂ ਇਹਨੂੰ ਲੜਕੀ ਨੂੰ ਟਰੇਸ ਕੀਤਾ ਗਿਆ। ਜਦੋਂ ਪੂਰਾ ਪ੍ਰੋਪਰ ਵੈਰੀਫਾਈ ਕੀਤਾ ਗਿਆ, ਪਤਾ ਲੱਗਿਆ ਕਿ ਜਿਹੜੀ ਇਹ ਲੜਕੀ ਹੈ, ਇਹਦੇ 3 ਸਾਲ ਤੋਂ ਜਿਹੜੇ ਸੀ ਉਹ ਲੜਕੇ ਦੇ ਨਾਲ ਰਿਲੇਸ਼ਨ ਸੀ, ਜਿਹੜਾ ਲੜਕਾ ਇਹਨੂੰ ਨਾਲ ਤਿੰਨ ਲੜਕਿਆਂ ਨੂੰ ਨਾਲ ਲੈ ਕੇ ਆਇਆ ਸੀ। ਇਹ ਪੂਰਾ ਡਰਾਮਾ ਜਿਹੜਾ ਇਹਨਾਂ ਨੇ ਆਪ ਹੀ ਰਚਿਆ ਹੋਇਆ ਸੀ ਅਤੇ ਪੁਲਿਸ ਨੂੰ ਸਾਰਾ ਦਿਨ ਇਹਨਾਂ ਨੇ ਮਤਲਬ ਗੁੰਮਰਾਹ ਕੀਤਾ। ਅਤੇ
ਨਹੀਂ, ਜਿਹੜੀ ਇਹ ਹੁਣ ਕਾਰਵਾਈ ਕੀ ਕੀਤੀ ਗਈ ਹੈ ਤੇ ਕਿਹਨਾਂ ਦੇ ਖਿਲਾਫ ਕੀਤੀ ਗਈ ਹੈ?
ਇਹ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਹੈ ਵੀ ਇਹਨਾਂ ਨੇ ਮਤਲਬ ਆਪਣੇ ਪਰਿਵਾਰ ਨੂੰ ਵੀ ਅਤੇ ਪੁਲਿਸ ਨੂੰ ਵੀ ਗੁੰਮਰਾਹ ਕੀਤਾ, ਇਸ ਕਰਕੇ ਇਹਨਾਂ ਦੇ ਖਿਲਾਫ ਜਿਹੜੀ ਹੈ 317 BNS ਦੇ ਤਹਿਤ ਜਿਹੜਾ ਆ ਕਾਰਵਾਈ ਕੀਤੀ ਜਾ ਰਹੀ ਹੈ। ਅਤੇ ਅੱਗੇ ਤੋਂ ਮੈਂ ਆਮ ਪਬਲਿਕ ਨੂੰ ਵੀ ਅਪੀਲ ਕਰਦਾ ਵੀ ਗਲਤ ਇਤਲਾਹ ਨਾ ਦਿਓ। ਜੇ ਕੋਈ ਗਲਤ ਇਤਲਾਹ ਦਿੰਦਾ ਤਾਂ ਉਹਦੇ ਖਿਲਾਫ ਵੀ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ ਝੂਠੀ ਇਤਲਾਹ ਦੇਣ 'ਤੇ।
ਤੇ ਇਹੋ ਜਿਹਾ ਡਰਾਮਾ ਕਿਉਂ ਕੀਤਾ ਇਹਨਾਂ ਨੇ ਜੀ ਇਹਦਾ?
ਇਹ ਡਰਾਮਾ ਇਹ ਲੜਕੀ ਦੇ 3 ਸਾਲ ਤੋਂ ਇਹਦੇ ਨਾਲ ਰਿਲੇਸ਼ਨ ਸੀ ਅਤੇ ਇਹ ਲੜਕੀ ਮਤਲਬ ਆਪਣੇ ਪਰਿਵਾਰ ਨੂੰ ਗੁੰਮਰਾਹ ਕਰਨਾ ਚਾਹੁੰਦੀ ਸੀ ਵੀ ਮਤਲਬ ਮੈਨੂੰ ਇਹ ਕਿਡਨੈਪ ਕਰਕੇ ਲੈ ਗਏ ਨੇ। ਅਤੇ ਹੁਣ ਮਤਲਬ ਜਦੋਂ ਕੱਲ੍ਹ ਵੈਰੀਫਾਈ ਕੀਤਾ ਪ੍ਰੋਪਰ, ਇਹਨੂੰ ਲਿਆ ਕੇ ਇਹਦੇ ਮਾਂ ਬਾਪ ਨੂੰ, ਇਹਨਾਂ ਦੇ ਮਾਂ ਬਾਪ ਨੂੰ ਲਿਆ ਕੇ ਜਦੋਂ ਪੂਰਾ ਹੀ ਵੈਰੀਫਾਈ ਹੋਇਆ ਅਤੇ ਪਤਾ ਲੱਗਾ ਇਹ ਲੜਕੀ ਜਿਹੜੀ ਇਹਦੇ ਨਾਲ 3 ਸਾਲ ਤੋਂ ਰਿਲੇਸ਼ਨ ਸੀ ਅਤੇ ਤਾਂ ਉਹਦੇ ਕਰਕੇ ਚਲੀ ਗਈ।
ਜਿਹੜੀ ਇੱਕ ਸਾਲ ਦੀ ਬੱਚੀ ਸੀ, ਫਿਰ ਉਹਨਾਂ ਦਾ ਉਹਦਾ ਕੀ ਕੀਤਾ ਜਾਊਗਾ ਹੁਣ ਜੀ?
ਉਹ ਵੀ ਨਾਲ ਹੀ ਇਹਨਾਂ ਦੀ ਜੀ, ਹੁਣ ਤਾਂ ਵਾਪਸ ਇਹਨਾਂ ਦੇ ਮਾਂ ਬਾਪ ਆਪਦੇ ਵਿੱਚ ਇਹਨਾਂ ਦੇ ਹਵਾਲੇ ਕੀਤੀ ਜਾਊਗੀ ਅੱਗੇ ਜੋ ਵੀ ਹੈ।